ਹੈਲੋ ਗਾਇਸ, ਕੀ ਹਾਲ ਚਾਲ ਆ ਮੇਰੇ ਮਿੱਤਰਾਂ ਦਾ? ਤੇ ਅੱਜ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਹਸਪਤਾਲ 'ਚ ਮੈਂ ਰੋਜ਼-ਰੋਜ਼ ਕੀ ਕਰਦਾ ਜਿੱਥੇ ਮੈਂ ਕੰਮ ਤੇ ਆ, ਤੇ ਸਾਰੇ ਦਿਨ ਦਾ ਬਲੌਗ ਦਿਖਾਵਾਂਗੇ ਤੁਹਾਨੂੰ। ਤੇ ਹੁਣ ਹੋ ਰਿਹਾ ਸੀ ਮੈਂ ਤਿਆਰ, ਜੈਲ ਜੁਲ ਲਾ ਕੇ, ਰਹਿ ਰੂ ਲਾ ਕੇ ਚੱਲਦੇ ਆਂ ਫਿਰ ਕੰਮ ਤੇ, ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਦਾ ਸਾਰਾ ਬਲੌਗ। ਹੈਲੋ ਗਾਇਸ, ਨਿਕਲ ਪੜੇ ਸੀ ਘਰੋਂ ਕੰਮ ਨੂੰ ਤੇ ਚੱਲੇ ਆ। ਧੁੰਦ ਬਹੁਤ ਪੈ ਰਹੀ ਆ, ਦੇਖੋ ਚਾਰੇ ਪਾਸੇ। ਬਸ ਥੋੜਾ ਥੋੜਾ ਨੇੜੇ ਨੇੜੇ ਕੋ ਦੀਦਾ, ਜਿਹੜਾ ਕੋਈ ਵੀ ਕੋ ਦੀਦਾਗਾ। ਮਿਲਦੇ ਆਂ। ਹਾਂਜੀ ਮਿੱਤਰੋ, ਆ ਸਾਡਾ ਰੂਮ ਆ ਤੇ ਆ ਰੂਮ ਆ ਤੇ ਆ ਲਾਈਟ ਆ ਜਿਹੜੀ ਇੱਦਾਂ ਰੱਖ ਕੇ ਮੈਂ ਕੰਮ ਕਰਦਾ ਤੇ ਸਾਰਾ ਕੁਝ ਆਪਾਂ ਨੂੰ ਚਲਾਉਣਾ ਆ ਗਿਆ। ਇਹ ਆ ਸਾਡਾ ਦਫ਼ਤਰ ਤੇ ਆ ਮੇਰੀ ਕੁਰਸੀ ਆ, ਇੱਥੇ ਆ ਸਰ ਬਹਿੰਦੇ ਨੇ ਡਾਕਟਰ ਸਾਹਿਬ। ਤੇ ਆ ਸਾਡਾ ਰੂਮ ਆ। ਇਹ ਰੂਮ ਨੂੰ ਮੈਂ ਸਾਰਾ ਐਂ ਵਧੀਆ ਰੱਖਦਾ ਬਣਾ ਕੇ, ਤੇ ਰੱਖਣਾ ਵੀ ਚਾਹੀਦਾ ਜਿੱਥੇ ਆਪਾਂ ਕੰਮ ਕਰਦੇ ਹੋਈਏ ਉੱਥੇ ਤਾਂ ਸਾਫ਼ ਸਫਾਈ ਤੁਹਾਨੂੰ ਪਤਾ ਹੀ ਹੈਗਾ ਸਾਰਾ ਕੁਛ। ਮੈਂ ਇੱਥੇ ਰੱਖੇ ਹੋਏ ਨੇ ਹਸਪਤਾਲ ਦੇ ਵਿੱਚ ਝਾੜੂ ਪੋਚਾ ਕਰਨ ਵਾਲੇ, ਸਾਰਾ ਕੁਛ ਬੁਲਾ ਕੇ ਕਰਵਾ ਲਈਦੀ ਆ ਸਾਰਾ ਕੁਛ। ਤੇ ਆਹ ਬੈੱਡ ਹੈਗਾ ਜਿਸ 'ਤੇ ਅਸੀਂ ਪਾ ਕੇ ਮਰੀਜ਼ ਦਾ ਮਤਲਬ ਕੀ ਕਰਦੇ ਹਾਂ। ਤੇ ਆਹ ਸਾਰੇ ਸੰਦ ਪਏ ਨੇ, ਆਹ ਮਸ਼ੀਨਾਂ ਵਗੈਰਾ ਸਾਰਾ ਕੁਛ ਮੈਂ ਯੂਜ ਕਰਨਾ ਆ ਗਿਆ ਮੈਨੂੰ। ਤੇ ਆਹ ਮਤਲਬ ਕਿ ਸੁੰਨ ਕਰਨ ਵਾਲੇ ਨੇ, ਠੀਕ ਹੈ, ਟੀਕੇ, ਕਈ ਵੱਖ ਵੱਖ ਚੀਜ਼ਾਂ ਪਈਆਂ ਨੇ ਇੱਥੇ। ਤੇ ਆਪਾਂ ਬਸ ਤੁਹਾਨੂੰ ਆਹੀ ਕੁਛ ਦਿਖਾਉਣਾ ਗਾ ਵੀ ਅੱਜ ਮੈਂ ਸਾਰਾ ਦਿਨ ਹਸਪਤਾਲ 'ਚ ਕਰਦਾ। ਅੱਜ ਥੋੜ੍ਹਾ ਜਿਹਾ ਇਕੱਠ ਘੱਟ ਸੀਗਾ, ਤਾਂ ਕਰਕੇ ਭੀੜ ਨਾ ਹੋਣ ਕਰਕੇ ਫਿਰ ਚੱਲ ਜਾਂਦਾ, ਤੁਹਾਨੂੰ ਪਤਾ ਹੀ ਆ ਹੈ ਨਾ। ਤੇ ਬਾਹਰ ਦਾ ਮਾਹੌਲ ਤੁਹਾਨੂੰ ਦਿਖਾਈ ਦਿੱਤਾ ਆਪਣੇ ਹਸਪਤਾਲ ਦਾ। ਤੇ ਬਸ ਤੁਸੀਂ ਪਿਆਰ ਦਿੰਦੇ ਰਹੀਓ ਵੀ, ਸਪੋਰਟ ਕਰਿਓ ਹੈਂ, ਵੀ ਲਾਈਕ ਵੀ ਸਾਰਾ ਕੁਛ ਕਰਿਓ। ਨਾ ਦੇਖੋ ਹਸਪਤਾਲ ਦੇ ਵਿੱਚ ਭੀੜ ਹੀ ਭੀੜ ਹੈ ਇੱਥੇ ਹਰ ਰੋਜ਼। ਅੱਜ ਤਾਂ ਅਸੀਂ ਥੋੜ੍ਹਾ ਜਿਹਾ ਵਿਹਲੇ ਆਂਗੇ, ਤਾਂ ਕਰਕੇ ਭੀੜ ਹੈ ਨਹੀਂ ਗੀ, ਨਹੀਂ ਤਾਂ।
ਮੇਰੇ ਨਾਲ ਗੱਲ ਕਰ, ਮੇਰੇ ਮਾਰ, ਇਹਦੇ ਬਰਾਬਰ ਲੱਗ ਕੀ ਮਾਰਦਾ ਉਹ ਬੰਦਾ ਲਿਆ ਹੋਇਆ ਨਹੀਂ ਕਹਿੰਦਾ ਮੈਂ ਘਰੋਂ ਕੱਢ ਲਿਆਉਂਗਾ।
ਬਣਾਓ ਬਣਾਓ।
ਉਹਨੂੰ ਥਾਣੇ ਫੋਨ ਮਾਰੋ। ਉਹ ਚਲੋ ਬਸ ਕਰੋ ਯਾਰ, ਟੱਕ ਦੋ ਲਾ ਰਿਹਾ ਉਹਨੂੰ ਫੋਨ ਕਰ ਲੈਂਦਾ।
ਓਏ ਅਭੀ।
ਭਾਂਡਾ ਲੈਣਾ, ਪੰਜ ਲੱਖ ਲੈਣਾ ਮੈਂ ਤੋਂ, ਪੰਜ ਲੱਖ ਰੁਪਇਆ ਲੈਣਾ।
ਆਪ ਆਪ ਗਿਆ।
ਚੱਲ।
ਹਾਂਜੀ ਮਿੱਤਰੋ, ਆਪਾਂ ਘਰ ਪਹੁੰਚ ਗਏ ਸੀਗੇ ਤੇ ਹੁਣੀ ਆਏ ਆ ਕੰਮ ਤੋਂ। ਆ ਬੈਠੀ ਆ ਮੇਰੀ ਭੂਆ। ਹੋਰ ਭੂਆ ਕਿਵੇਂ ਆ?
ਵਧੀਆ।
ਹੋਰ ਕੀ ਕਰੀ ਜਾਂਦੇ ਆ?
ਬਸ ਵੇਲੇ।
ਵਿਹਲੇ ਬੈਠੀ ਆ। ਆਹੋ, ਸਾਨੂੰ ਬੰਦਿਆਂ ਨੂੰ ਹੀ ਔਖਾ, ਸਾਨੂੰ ਜਾਣਾ ਪੈਂਦਾ ਕੰਮ ਤੜਕੀ।
ਆਏ ਹਾਏ, ਕੰਮ ਧੰਦਾ ਪੂਰਾ।
ਇਹਨਾਂ ਬੁੜੀਆਂ ਨੂੰ ਤਾਂ ਨਜ਼ਾਰੇ ਤਾਂ ਘਰੇ ਰਹਿੰਦੀਆਂ ਚੌਵੀ ਘੰਟੇ, ਕੋਈ ਉਹ ਨਹੀਂ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ।
ਹਾਂ, ਆਏ ਕਿਹੜਾ ਹੈ ਭਾਈ ਸਾਹਿਬ? ਅੱਛਾ,
ਹੈਂ,
ਹਾਂ ਸਹੀ ਗੱਲ।
ਇਹ ਸਾਡਾ ਹੀਟਰ ਧਰਿਆ ਹੋਇਆ ਇੱਥੇ, ਅਸੀਂ ਪੁੰਜੇ ਚ ਬਾਹਰ ਦੇ ਇੱਥੇ ਸੇਕ ਲਈਦਾ ਵਾ ਕਿ ਵੈਸੇ ਤਾਂ ਰੂਮ ਹੀਟਰ ਵੀ ਹੈਗੇ ਸਾਡੇ ਕੋਲ, ਪਰ ਉਹ ਰਾਤ ਨੂੰ ਯੂਜ਼ ਕਰਦੇ ਅਸੀਂ।
ਫਿਰ ਅਸੀਂ ਹੁਣ ਕੀ ਕਰੀਏ ਭਾਈ?
ਦਿਨੇ ਇੱਥੇ ਹੀਟਰ 'ਤੇ ਬਸ ਇਹ ਗੱਲਾਂ ਬਾਤਾਂ ਕਰੀ ਜਾਂਦੇ ਨੇ।
ਸੁਣਦਾ ਕੋਈ ਬੰਦਾ? ਇਹ ਫਿਰ ਬਣਾ ਕੇ ਬਲੌਗ ਉੱਤੇ ਪਾ ਦੂ YouTube ਤੇ।
ਤੇ ਮੰਮੀ ਐਂ ਕਰ, ਮੰਮੀ ਰੋਟੀ ਰੱਖਤੀ ਉੱਥੇ ਮੇਰੀ?
ਅੱਛਾ,
ਹਾਂ, ਰੱਖੀ ਦੀਪੀ ਪਾਸ।
ਆ ਦੇਖੋ, ਆ ਵੀ ਸਾਰਾ ਰੈਡੀ ਆ, ਪਰ ਜਿਹੜੀ ਫੈਮ
ਲੈ ਮੈਂ ਹੀ ਕਰਦੀ ਆ।
ਹਾਂ, ਅੱਗੇ ਕੀ ਕਰਦੀ ਸੀ?
ਤੇ ਫਿਰ ਹੁਣ ਵੀ ਮੈਂ ਹੀ ਕਰਦੀ ਆ।
ਆਹੋ, ਤੈਨੂੰ ਤਾਂ ਕਹਿਣੀ ਹੈ।
ਇਹ ਤਾਂ ਕੱਲੇ ਪੋਚਾ ਤਾਂ ਲਾ ਲੈਂਦੀ ਆ, ਆਟਾ ਮੈਂ ਗੁੰਨ ਕੇ ਦਿੰਦੀ ਆ, ਸਬਜ਼ੀ ਇਹਨੂੰ ਮੈਂ ਚੀਰ ਕੇ ਦਿੰਦੀ ਆ, ਭਾਂਡੇ ਮੈਂ ਮਾਂਜਦੀ ਆ, ਕੱਪੜੇ ਮੈਂ ਧੋਨੀ ਆ, ਲਾਹ ਕੇ ਮੈਂ ਲਿਆਉਂਦੀ ਆ, ਹੁਣ ਦੁੱਧ ਲੈ ਕੇ ਆਉਂਗੀ।
ਹੂੰ, ਹਾਂ, ਤੇ ਮੈਂ ਦੇਖ ਲਾ ਕਿੰਨਾ ਕਰਦੀ ਹੈ।
ਇਹ ਤਾਂ ਵਿਹਲੀ ਆ। ਤੇ ਕਾ ਗੱਟ ਕਹਿਨੂੰ ਮੈਂ ਹਾਂ ਓਏ, ਹਾਂ ਓਏ,
ਆ ਗਿਆ ਨੀ ਵਿੱਕੀ, ਆ ਗਿਆ ਨੀ ਸਾਡਾ ਯਾਰਾ ਵਿੱਕੀ।
ਇੱਧਰ ਕਰ, ਕਰ- ਗੱਲ ਕਰਦੇ ਕਰਦੇ।
ਹਾਂ ਕੱਢ ਕੱਢ ਜਾ, ਲੱਤ ਵੱਢੂ ਤੇਰੀ ਲੱਤ। ਤੇ ਦੋ ਆ ਗਏ। ਹਾਂ ਓਏ, ਕਿੱਧਰ ਆਈ ਜਾਂਦਾ ਤੂੰ? ਹੈਂ, ਕਿੱਧਰ ਆ ਰਿਹਾ?
ਆ ਜਾ। ਹਾਂ ਨੀ, ਬਦਲ ਪਏ ਨੀ ਕੱਪੜੇ ਬਦਲ।
ਰੋਟੀ ਖਾ ਲਾ ਨਿੱਕੂ।
ਇਹ ਨਿੱਕੇ ਜੱਟ ਕਹਿਣ ਨੂੰ ਮੈਂ ਨੇ ਸਾਡੇ ਤੰਗ ਕਰਦੇ ਨੇ।
ਆਏ ਆਏ, ਇੰਨੀ ਵਾਲੇ ਚੰਦ ਵਰਗੇ। ਆਏ ਹਾਏ ਆਏ ਹਾਏ, ਗੁੜੀਆ।
ਆ ਗਿਆ।
ਆਹ ਵਾਲਾ ਤਾਂ ਬਾਲਾ ਭੈੜਾ ਹੈ ਓਏ। ਤੈਨੂੰ ਮੈਂ ਤੈਨੂੰ ਮੈਂ ਕੁੱਟੂ, ਤੇਰੀ ਲੱਤ ਵੱਢੂ, ਤੇਰੀ ਲੱਤ ਹੈ ਵੱਢਾਂ ਤੇਰੀ ਲੱਤ।
ਹਾਂ, ਇਹ ਵਾਲਾ ਭੈੜਾ ਗਾ। ਆ ਜਾ ਬੱਚੀ।
ਖੜ ਜਾ ਹੜ। ਹਾਂ,
ਸੈਂਟ ਤਾਂ ਛਿੜਕ ਕੇ ਆਈ ਆ।
ਕੌਣ ਆ ਸੈਂਟ?
ਕਿਹਨੇ ਛਿੜਕਿਆ?
ਹਾਂ, ਇਹ ਵੀ ਆ ਗਈ ਨੀ, ਆ ਗਏ ਨੀ ਭਾਲੂ ਕਾਕੇ, ਆ ਗਏ ਨੀ ਭਾਲੂ ਕਾਕੇ।
ਕਿਹਨੇ ਛਿੜਕਿਆ ਸੈਂਟ? ਆਪੇ ਛਿੜਕ ਕੇ ਆਈ ਆ?
ਆਪੇ ਛੱਡ ਕੇ ਗਈ ਐ?
ਹੈਂ? ਕਿਹਨੇ ਛਿੜਕਿਆ?
ਕਿਹਨੇ ਛੱਡ ਕੇ? ਮੀਨੂ ਮੰਮਾ ਤਾਂ ਗਈ ਵੀ ਆ।
ਮੇਰੀ ਮੰਮਾ ਨੇ।
ਅੱਛਾ, ਮੇਰੀ ਮੰਮਾ ਨੇ।
ਹਾਂ, ਮੀਨੂ ਦੀਦੀ ਲੱਗਦੀ ਹੈ।
ਨਾ, ਮੰਮਾ ਕਹਿੰਦੀ ਹੁੰਦੀ, ਕੋਈ ਨਾ ਫਿਰ ਚੱਲ। ਅੱਜ ਕੱਲ੍ਹ ਤਾਂ ਕੋਈ ਕਹਿੰਦਾ ਹੀ ਨਹੀਂ ਹੈਗਾ ਗਾ, ਮੰਮਾ ਹੀ
ਹੂੰ
ਹਾਂ।
ਕਹਿੰਦੇ ਆ।
ਆ ਮੇਰੀ ਮਾਂ ਦਾ ਜਵਾਕਾਂ ਬਿਨਾਂ ਜੀ ਨਹੀਂ ਲੱਗਦਾ। ਇਹਨਾਂ ਨੂੰ ਆਏ ਹੋਇਆ ਪਿਆ ਵੀ ਕਦੋਂ ਆਉਣ, ਕਦੋਂ ਆਉਣ, ਲੈ ਕੇ ਆਵਾਂਗੇ। ਆਹ ਸਾਡਾ ਕਮਰਾ, ਐਲ ਸੀ ਡੀ ਤੇ ਬਾਬਾ ਗੁਰਿੰਦਰ ਖੇੜੀ ਵਾਲਾ ਸਾਡਾ ਯਾਰ, ਇਹਨੂੰ ਦੇਖੀ ਜਾਂਦੇ ਆ, ਵਧੀਆ ਲੱਗਦਾ ਸਾਨੂੰ ਯਾਰ, ਵਧੀਆ ਬੰਦਾ ਹੈਗਾ। ਆਪਾਂ ਕਹਿਣ ਨੂੰ ਕੁਛ ਮਰਜ਼ੀ ਕਹਿ ਦਈਏ, ਗੱਲਾਂ ਬੰਦਾ ਜਮਾਂ ਸੱਚੀਆਂ ਕਹਿੰਦਾ। ਇਹੀ ਹੁੰਦਾ ਇੱਥੇ ਸੱਚ ਹੈ, ਇੱਥੇ ਹੋਰ ਕੀ ਹੈ। ਜਿਹਦੇ ਪੱਲੇ ਸੱਚ, ਕੋਠੇ ਚੜ੍ਹ ਕੇ ਨੱਚ, ਇਹ ਗੱਲ ਸਹੀ ਹੈ ਜਮਾਂ। ਚਲੋ ਹੁਣ ਖਾ ਲਈਏ ਰੋਟੀ, ਮਿਲਦੇ ਹਾਂ। ਹਾਂਜੀ ਮਿੱਤਰੋ, ਆਏ ਵੇ ਸੀਗੇ ਗੋਲ ਗੱਪੇ ਖਾਣ ਸਾਡੇ ਵੀਰੂ ਤੋਂ। ਇਹ ਆ ਸਾਡਾ ਮਸ਼ਹੂਰ ਵੀਰੂ। ਹਾਂ ਵੀਰੂ, ਦੇਖੀ ਵੀਰੂ।
ਹਾਂ।
ਆਟੇ ਵਾਲੇ ਖਾਣੇ।
ਹਾਂ, ਆਟੇ ਵਾਲੇ ਖਾਵਾਂਗੇ, ਆਟੇ ਵਾਲੇ। ਇਹ ਆ ਸਾਡਾ ਪਿੰਡ ਦਾ ਪੂਰਾ ਮਸ਼ਹੂਰ ਵੀਰੂ। ਇਹ ਪਿੰਡ 'ਚ ਨਹੀਂ, ਇਹ ਸਾਡੇ ਸਾਰੇ ਪੰਜਾਬ 'ਚ ਮਸ਼ਹੂਰ ਆ ਬਹੁਤ। ਇਹਦੇ ਗੋਲਗੱਪੇ ਸਵਾਦ ਨੇ। ਇੱਥੋਂ ਗੋਲਗੱਪੇ ਖਾ ਕੇ ਮਜ਼ਾ ਆ ਜਾਂਦਾ। ਹੈਗਾ ਪਹਿਲਾ ਗੋਲਗੱਪਾ ਮੇਰਾ। ਚਲੋ ਮਿਲਦੇ ਹਾਂ ਜੀ। ਲਾਸਟ ਅਟੈਂਪਟ ਹੁੰਦਾ ਪਾਪੜੀ, ਜੋ ਕਿ ਖਾਣ ਦਾ ਅਲੱਗ ਹੀ ਮਜ਼ਾ ਆਉਂਦਾ। ਪੰਜਾਬ ਪੁਲਿਸ ਖੜੀ ਆ ਨਾਕਾ ਲਾ ਕੇ ਦਿਹਾੜੀ ਬਣਾਉਣ ਵਾਸਤੇ, ਗੱਡੀਆਂ ਚੈਕਿੰਗ। ਸਾਡਾ ਸਾਡੇ ਵੀਰੂ ਦੀ ਰੇਹੜੀ ਆ, ਇੱਥੇ ਖਾਣਾ ਮੈਂ ਆਏ ਕੁਝ ਵੀ ਖਾਣਾ ਪੀਣਾ ਹੁੰਦਾ, ਨਾਲੇ ਸੈਰ ਹੋ ਜਾਈਦੀ ਆ, ਨਾਲੇ ਖਾ ਪੀ ਲਈਦਾ। ਇਹ ਸਾਡਾ ਮੈਨ ਕਚਹਿਰੀ ਬਾਜ਼ਾਰ। ਹਾਂਜੀ ਮਿੱਤਰੋ, ਆਪਾਂ ਘਰੇ ਆ ਗਏ ਸੀਗੇ ਤੇ ਆਹ ਲਾਤਾ ਬਾਹਰ, ਤੇ ਹੁਣ ਆਪਾਂ ਸੌਣ ਦੀ ਤਿਆਰੀ ਕਰਦੇ ਹਾਂ। ਓਕੇ ਜੀ। ਤੇ ਘਰ ਦੇ ਗਏ ਵੇ ਨੇ, ਬੱਚੇ ਵੀ ਗਏ ਵੇ ਨੇ, ਘਰੇ ਜੀ ਜ਼ਿਆਦਾ ਲੱਗਦਾ ਨਹੀਂ, ਪਰ ਹੁਣ ਪਰ ਪੈਣਾ ਤਾਂ ਹੈਗਾ ਹੀ ਆ, ਰਾਤ ਤਾਂ ਕੱਟਣੀ ਆ ਫਿਰ। ਤੇ ਬਸ ਅੱਜ ਦਾ ਬਲੌਗ ਇਹੀ। ਧੰਨਵਾਦ। ਸਬਸਕ੍ਰਾਈਬ ਕਰ ਦਿਓ, ਸਪੋਰਟ ਕਰਿਓ, ਲਾਈਕ, ਸ਼ੇਅਰ, ਕਮੈਂਟ ਇਹ ਜ਼ਰੂਰੀ ਹੈ। ਤੇ ਬਸ ਪਹਿਲੇ ਨਵਾਂ ਨਵਾਂ ਸਟਾਰਟ ਕਰਿਆ ਤੇ ਧੰਨਵਾਦ।